ਆਪਣੇ ਇੰਡੀਆ ਵਿੱਚ, ਪੰਜਾਬ ਵਿੱਚ 58 ਸਾਲ, 60 ਸਾਲ ਦੇ ਵਿੱਚ ਬੰਦਾ ਰਿਟਾਇਰ ਹੋ ਜਾਂਦਾ ਆ ਤੇ 65 70 ਦੇ ਵਿੱਚ ਵਿੱਚ ਉਹਦੀ ਡੈਥ ਹੋ ਜਾਂਦੀ ਆ। ਆਪਣੀ ਲਾਸਟ ਉਮਰ ਹੈਗੀ ਆ ਹੁਣ 65 ਤੇ 70 ਐਵਰੇਜ ਹੋ ਚੁੱਕੀ ਆ ਇੰਡੀਆ ਦੇ ਵਿੱਚ। ਬੰਦਾ ਉਸ ਤੋਂ ਬਾਅਦ ਆਪਦੇ ਆਪ ਨੂੰ ਨਕਾਰਾ ਸਮਝਣ ਲੱਗ ਪੈਂਦਾ ਵੀ ਮੈਂ ਹੁਣ ਰਿਟਾਇਰ ਹੋ ਗਿਆ, ਹੁਣ ਮੈਂ ਕਿਸੇ ਕੰਮ ਦਾ ਨਹੀਂ ਰਿਹਾ, ਮੈਨੂੰ ਸਰਕਾਰ ਨੇ ਵੀ ਕੱਢਤਾ ਤੇ ਘਰ ਦੇ ਵਿੱਚ ਵੀ ਮੈਨੂੰ ਇੱਕ ਫਾਲਤੂ ਬੰਦਾ ਸਮਝਿਆ ਜਾਂਦਾ ਆ, ਤਿਰਸਕਾਰ ਕੀਤਾ ਜਾਂਦਾ ਆ। ਪਰ ਜਿਹੜੇ ਜਪਾਨ ਦੇ ਲੋਕ ਹੈਗੇ ਆ, ਉਹ 65 ਸਾਲ ਤੇ ਦੁਬਾਰਾ ਆਪਦੀ ਜ਼ਿੰਦਗੀ ਸਟਾਰਟ ਕਰਦੇ ਆ, ਦੁਬਾਰਾ ਉਹ ਆਪਦੀ ਜਰਨੀ ਸਟਾਰਟ ਕਰਦੇ ਆ ਤੇ 92 ਸਾਲ ਤੱਕ ਜਿਉਂਦੇ ਰਹਿੰਦੇ ਆ। ਉਹਨਾਂ ਦੀ ਜਿਹੜੀ ਲਾਸਟ ਉਮਰ ਹੈਗੀ ਆ, 92 ਸਾਲ ਤੱਕ ਉਹਨਾਂ ਦੀ ਨਾਰਮਲ ਐਵਰੇਜ ਉਮਰ ਆ ਉਹਨਾਂ ਦੇ ਵਿੱਚ। ਉਹ ਖੁਸ਼ ਰਹਿੰਦੇ ਆ ਰਿਟਾਇਰਮੈਂਟ ਤੋਂ ਬਾਅਦ ਵੀ। ਉਹਨਾਂ ਦੀ ਜ਼ਿੰਦਗੀ ਕਿਵੇਂ ਬੀਤਦੀ ਆ, ਉਹ ਜ਼ਿੰਦਗੀ ਵਿੱਚ ਇਸ ਤਰ੍ਹਾਂ ਕੀ ਕਰਦੇ ਆ ਵੀ ਉਹਨਾਂ ਦੀ ਉਮਰ ਵਰਲਡ ਵਿੱਚ ਸਭ ਤੋਂ ਲੰਮੀ ਹੁੰਦੀ ਆ। ਵਰਲਡ ਵਿੱਚ ਜਿਹੜੀ ਐਵਰੇਜ ਉਮਰ ਆ, ਉਹਨਾਂ ਦੀ ਸਭ ਤੋਂ ਜਿਹੜੀ ਲੰਮੀ ਉਮਰ ਆ, ਉਹ ਜਾਪਾਨ ਵਾਲਿਆਂ ਦੀ ਆ। ਇਸ ਬੁੱਕ ਨੂੰ ਪੜ੍ਹ ਕੇ ਉਹਨਾਂ ਦੀ ਟੈਕਨੀਕਸ ਦਾ ਤੁਹਾਨੂੰ ਪਤਾ ਲੱਗੇਗਾ, ਤੁਹਾਨੂੰ ਉਹਨਾਂ ਦੀ ਲੰਮੀ ਉਮਰ ਦਾ ਭੇਦ ਪਤਾ ਲੱਗੇਗਾ, ਕਿਉਂਕਿ ਉਹ ਘੱਟ ਖਾਂਦੇ ਆ, ਘੱਟ ਬੋਲਦੇ ਆ ਤੇ ਜ਼ਿਆਦਾ ਕੰਮ ਕਰਦੇ ਆ। ਖੇਤੀਬਾੜੀ ਕਰਦੇ ਆ, ਫੁੱਲਾਂ ਨੂੰ ਸਾਂਭਦੇ ਆ, ਸਬਜ਼ੀਆਂ ਘਰੇ ਬੀਜਦੇ ਆ, ਸ਼ੁੱਧ ਆਹਾਰ ਖਾਂਦੇ ਆ, ਪਾਣੀ ਪੀਂਦੇ ਆ।